ਤੇ ਜਾ ਰਹੇ ਸੀ ਤੇ ਆ ਬਜ਼ੁਰਗ ਮਿਲੇ ਸਾਨੂੰ ਰਸਤੇ 'ਚ, ਜਿਨ੍ਹਾਂ ਨੇ ਕੱਪੜੇ ਵੀ ਨਹੀਂ ਪਾਏ ਹੋਏ, ਬਨੈਣ ਦੇ ਵਿੱਚ ਹੀ ਖਨੌਰੀ ਬਾਡਰ ਤੇ ਜਾ ਰਹੇ ਨੇ। ਦੇਖੋ ਤੁਸੀਂ, ਇਹ ਸਰਦੀ ਦਾ ਪੋਹ ਦਾ ਮਹੀਨਾ ਆ, ਇੰਨੀ ਠੰਡ ਪੈਂਦੀ ਆ, ਇਹ ਠੰਡ ਤਾਂ ਸਰੀਰ ਨੂੰ ਚੀਰਦੀ ਆ। ਦੇਖੋ, ਹੱਥ ਵੀ ਛੱਡੇ ਹੋਏ ਨੇ। ਦਰਸ਼ਕੋ, ਤੁਸੀਂ ਦੇਖੋ ਬਜ਼ੁਰਗ ਦਾ ਜਜ਼ਬਾ, ਇਹ ਨੌਜਵਾਨ ਵੀ ਨਹੀਂ ਕਰ ਸਕਦੇ ਜੋ ਇਹ ਬਜ਼ੁਰਗ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਬਾਪੂ ਜੀ ਫਤਿਹ ਵੀ ਬੁਲਾ ਰਹੇ ਨੇ, ਗੱਲਬਾਤ ਵੀ ਕਰਾਂਗੇ ਇਹਨਾਂ ਨਾਲ। ਕਿਹੋ ਜਿਹਾ ਜਜ਼ਬਾ ਹੈ ਕਿਸਾਨਾਂ ਦੇ ਪ੍ਰਤੀ ਕਿ ਇਹਨਾਂ ਨੇ ਕੱਪੜੇ ਵੀ ਨਹੀਂ ਪਾਏ ਹੋਏ, ਇਹ ਬਨੈਣ ਦੇ ਵਿੱਚ ਹੀ ਮੋਟਰਸਾਈਕਲ ਤੇ ਜਿਹੜਾ ਕਿਸਾਨੀ ਮੋਰਚੇ ਦੇ ਵਿੱਚ ਜਾ ਰਹੇ ਨੇ ਖਨੌਰੀ ਬਾਰਡਰ ਤੇ। ਇਹ ਉਹ
ਆਪ ਜੀ ਨੂੰ ਦੱਸ ਦੇਣਾ ਚਾਹੁੰਦਾ, ਅੱਜ ਵੀ ਉਹੀ ਦਿਨ ਹੈ, 20 ਦਸੰਬਰ 2024, ਤੇ ਉਦਣ ਵੀ 20 ਦਸੰਬਰ 2020 ਸੀਗਾ। 4 ਸਾਲ ਪਹਿਲਾਂ ਦਾਸ ਨੇ ਇਹੀ ਕੰਮ ਕੀਤਾ ਸੀਗਾ, ਜਿਹਦੇ ਨਾਲ ਲੋਕਾਂ ਦੇ ਅੰਦਰ ਬਹੁਤ ਪ੍ਰਭਾਵ ਪਿਆ। ਲੋਕ ਆਪਣਾ ਇਦਾਂ ਹੀ ਫਿਰ ਜਨੂਨ ਚ ਆ ਕੇ ਟੀ-ਸ਼ਰਟਾਂ ਲਾਹ ਕੇ ਲੱਗ ਗਏ ਸੀ ਜਾਣ, ਗਰਮੀ ਗੁਰਮੀ ਦਾ, ਸਰਦੀ ਦੀ ਕੋਈ ਪਰਵਾਹ।
ਕਿ ਕੀ ਜ਼ਾਹਰ ਕਰਨਾ ਚਾਹੁੰਦੇ ਹੋ ਵੀ ਕੱਪੜੇ ਉਤਾਰ ਕੇ ਜਿਹੜਾ?
ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਤੁਸੀਂ ਇਕੱਲੇ ਨਾ ਸਮਝਿਓ ਵੀ ਜਗਜੀਤ ਸਿੰਘ ਡੱਲਾ, ਤੂੰ ਹੈ ਨਹੀਂ ਇਕੱਲਾ, ਹਾਂ, ਤੇਰੇ ਨਾਲ ਵੀ ਅੱਲਾ।
ਬਿਲਕੁਲ, ਕੀ ਬਾਤ ਹੈ।
ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ ਏਡੀ ਵੱਡੀ ਕੰਮ ਕੁਰਬਾਨੀ ਕਰ ਰਹੇ ਨੇ, ਉਹ ਕੈਂਸਰ ਦੇ ਮਰੀਜ਼ ਵੀ ਹਨ, 24 24 ਦਿਨ ਤੋਂ ਬਿਨਾਂ ਕੁਛ ਖਾਧੇ ਬੈਠੇ ਹਨ ਤੇ ਉਹਨਾਂ ਦੇ ਆਪਣਾ ਸਰੀਰ ਵੀ ਉਹਨਾਂ ਨੂੰ ਖਾਣ ਲੱਗ ਗਿਆ। ਸੋ ਇਸ ਵਾਸਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਵਾਸਤੇ ਜਾ ਕੇ ਆਪਣਾ ਹਾਅ ਦਾ ਨਾਅਰਾ ਮਾਰੀਏ, ਕਿਉਂਕਿ ਜਿਹੜਾ ਹਮਿੰਗ ਬਰਡ ਹੁੰਦਾ ਹੈ, ਉਹਦਾ ਕੰਮ ਹੁੰਦਾ ਹੈ, ਉਹਨੇ ਪਾਣੀ ਦਾ ਤੁਪਕਾ ਲੈ ਕੇ ਉਹਨੇ ਪਾਉਣਾ ਹੁੰਦਾ, ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦਾ, ਪਰ ਲੋਕੀ ਉਹਨੂੰ ਮਖੌਲ ਕਰਦੇ ਆ, ਤੇਰੇ ਨਾਲ ਕੀ ਬਣ ਜਾਊਗਾ? ਹਮਿੰਗ ਬਰਡ ਨੂੰ ਛੋਟਾ ਜਿਹਾ ਹੁੰਦਾ ਨਾ, ਉਹ ਕਹਿੰਦਾ ਮੈਂ ਮਰ ਵੀ ਜਾਵਾਂਗਾ, ਖਤਮ ਹੋ ਜਾਊਂਗਾ, ਘੱਟੋ ਘੱਟ ਮੇਰਾ ਨਾਂ ਤਾਂ ਰਹਿ ਜਾਊਗਾ ਵੀ ਆਹ ਇਹ ਹਮਿੰਗ ਬਰਡ ਸੀਗਾ ਜਿਹਨੇ ਟਰਾਈ ਕੀਤੀ ਸੀਗੀ। ਅਸੀਂ ਵੀ ਇਹਨਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਮੰਗਵਾਉਣ ਦੇ ਹੱਕ ਦੇ ਵਿੱਚ ਆ। ਅਸੀਂ ਚਾਹੁੰਦੇ ਹਾਂ ਗੌਰਮੈਂਟ ਜਿਹੜੀ ਹੈ ਸੋਚੇ ਸਮਝੇ, ਸਿੱਖ ਹੈ ਉਹ ਵਿਚਾਰਾ, ਹੈ ਨਾ, ਸਿੱਖਾਂ ਦੀ ਕੋਈ ਲਾਈਫ ਦੀ ਇੱਥੇ ਵੈਲਿਊ ਨਹੀਂ ਹੈਗੀ, ਜਿਵੇਂ ਬਲੈਕ ਲਾਈਵਸ ਮੈਟਰ, ਇਸ ਤੇ ਸਿੱਖ ਲਾਈਫਸ ਮੈਟਰ ਹੈਗੀ ਆ। ਸੋ ਸਾਡੀ ਵੀ ਲਾਈਫ ਦੀ ਕੋਈ ਕਦਰ ਨਹੀਂ ਹੈਗੀ, ਇਸ ਵਾਸਤੇ ਅਸੀਂ ਕੱਪੜਿਆਂ ਤੋਂ ਬਾਹਰ ਹੋ ਗਏ ਆ। ਤੋ ਇਹ ਗੁਰੂ ਮਹਾਰਾਜ ਨੇ ਭੇਜਿਆ, ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਸਾਡੀ ਫਤਿਹਗੜ੍ਹ ਸਾਹਿਬ ਦੀ ਸਾਨੂੰ ਬਖਸ਼ਿਸ਼ ਹੈ ਵੀ ਸਾਡੇ ਅੰਦਰ ਮਾੜੇ ਲੋਕ ਵੀ ਬਹੁਤ ਹੈ ਮੇਰੇ ਵਰਗੇ, ਚੰਗੇ ਵੀ ਬਹੁਤ ਹੈਗੇ ਆ ਨਾ।
ਆਉਂਦਾ ਤੁਹਾਡੇ?
ਕਈ ਉਹਨਾਂ ਤੋਂ ਮਹਾਰਾਜ ਆਪ ਸੇਵਾ ਕਰਵਾ ਲੈਂਦੇ ਆ। ਹੁਣ ਮੈਨੂੰ ਉੱਥੋਂ ਬੁਲਾ ਕੇ ਲਿਆਏ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ। ਹਾਂਜੀ, ਉਹ ਜਦੋਂ ਬੁਲਾ ਕੇ ਲਿਆਉਂਦੇ ਆ, ਫਿਰ ਉਹ ਜਿਹੜਾ ਕੰਮ ਕਰਾਉਂਦੇ ਆ, ਕਹਿ ਦਿੰਦੇ ਆ, ਭਾਈ ਤੁਸੀਂ ਆਹ ਕਰਨਾ ਹੈ, ਉੱਦਾਂ ਤੁਰ ਪਈਦਾ।
ਪਰ ਤੁਸੀਂ ਦੇਖੋ ਫਿਰ ਵੀ ਬਜ਼ੁਰਗ ਕਿਵੇਂ ਜਿਹੜਾ ਕਿ ਮੋਟਰਸਾਈਕਲ ਤੇ, ਬੁਲਟ ਤੇ ਜਿਹੜਾ ਜਾ ਰਹੇ ਨੇ। ਦੇਖੋ ਕਿੰਨੀ ਠੰਡ ਹੈ, ਪਰ ਇਹ ਫਿਰ ਵੀ ਆਹ ਦੇਖੋ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਖਨੌਰੀ ਬਾਰਡਰ ਤੇ ਹੀ ਜਾ ਰਹੇ ਨੇ, ਲੱਗਦਾ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਦੇ ਲਈ ਇਹ ਜਾ ਰਹੇ ਨੇ। ਇਹੀ ਰਸਤਾ ਖਨੌਰੀ ਬਾਰਡਰ ਨੂੰ ਜਾਂਦਾ, ਜੋ ਕਿ ਇੱਥੋਂ ਬਿਲਕੁਲ 5-10 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਸਾਨੂੰ ਇਹ ਰਸਤੇ 'ਚ ਦਿਖੇ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਖੜ ਕੇ ਵੀ ਕਿਹੋ ਜਿਹਾ ਜਜ਼ਬਾ ਕਿ ਬਿਨਾਂ ਕੱਪੜਿਆਂ ਤੋਂ ਬੁਲਟ ਤੇ ਔਰ ਖਨੌਰੀ ਬਾਰਡਰ ਤੇ ਕਿਸਾਨਾਂ ਦੀ ਸਪੋਰਟ ਲਈ ਚੱਲੇ ਨੇ। ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਹੱਲਾਸ਼ੇਰੀ ਦੇਣਗੇ। ਗੁਰਸਿੱਖ ਬਜ਼ੁਰਗ ਨੇ, ਸ਼੍ਰੀ ਸਾਹਿਬ ਪਾਇਆ ਹੋਇਆ, ਦੇਖੋ ਤੁਸੀਂ। ਕਿਹੋ ਜਿਹਾ ਜਜ਼ਬਾ ਹੈ ਕਿਸਾਨਾਂ ਦੇ ਪ੍ਰਤੀ ਕਿ ਇਹਨਾਂ ਨੇ ਕੱਪੜੇ ਵੀ ਨਹੀਂ ਪਾਏ ਹੋਏ, ਇਹ ਬਨੈਣ ਦੇ ਵਿੱਚ ਹੀ ਮੋਟਰਸਾਈਕਲ ਤੇ ਜਿਹੜਾ ਕਿਸਾਨੀ ਮੋਰਚੇ ਦੇ ਵਿੱਚ ਜਾ ਰਹੇ ਨੇ ਖਨੌਰੀ ਬਾਰਡਰ ਤੇ। ਇਹ ਉਹੀ ਚਿਹਰਾ ਆ, ਜਦੋਂ ਸਿੰਘੂ ਬਾਰਡਰ ਤੇ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ ਸੀ, ਤਾਂ ਉਦੋਂ ਵੀ ਗੁਰਜੀਤ ਸਿੰਘ ਝਾਮਪੁਰ ਜੀ, ਜਿਹੜੇ ਕਿ ਅਮਰੀਕਾ ਛੱਡ ਕੇ ਕਿਸਾਨਾਂ ਦੀ ਸਪੋਰਟ ਦੇ ਵਿੱਚ ਸ਼ੰਭੂ ਬਾਰਡਰ, ਸਿੰਘੂ ਬਾਰਡਰ ਤੇ ਗਏ ਸੀ ਕੁੰਡਲੀ, ਉਦੋਂ ਵੀ ਬਿਨਾਂ ਕੱਪੜਿਆਂ ਤੋਂ ਗਏ ਸੀ, ਉਦੋਂ ਤੇ ਬਨੈਣ ਵੀ ਨਹੀਂ ਸੀ। ਪਰ ਹੁਣ ਤੁਸੀਂ ਦੇਖੋ, ਇੱਕ ਬਾਪੂ ਜੀ ਤੋਂ ਜਾਣਾਂਗੇ ਇਹ ਕਿਹੋ ਜਿਹਾ ਜਜ਼ਬਾ ਆ ਕਿ ਕੱਪੜੇ ਉਤਾਰ ਕੇ ਹੀ ਜਿਹੜਾ ਆਪਣਾ ਇੱਕ ਰੋਸ ਜ਼ਾਹਰ ਕਰ ਰਹੇ ਹੋ ਕਿਸਾਨਾਂ ਦੇ ਹੱਕ ਦੇ ਲਈ, ਖਨੌਰੀ ਬਾਰਡਰ ਤੇ ਜਾ ਰਹੇ ਹੋ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ, ਅੱਜ ਵੀ ਉਹੀ ਦਿਨ ਹੈ, 20 ਦਸੰਬਰ 2024, ਤੇ ਉਦਣ ਵੀ 20 ਦਸੰਬਰ 2020 ਸੀਗਾ। 4 ਸਾਲ ਪਹਿਲਾਂ ਦਾਸ ਨੇ ਇਹੀ ਕੰਮ ਕੀਤਾ ਸੀਗਾ, ਜਿਹਦੇ ਨਾਲ ਲੋਕਾਂ ਦੇ ਅੰਦਰ ਬਹੁਤ ਪ੍ਰਭਾਵ ਪਿਆ। ਲੋਕ ਆਪਣਾ ਇਦਾਂ ਹੀ ਫਿਰ ਜਨੂੰਨ ਚ ਆ ਕੇ ਟੀ-ਸ਼ਰਟਾਂ ਲਾਹ ਕੇ ਲੱਗ ਗਏ ਸੀ ਜਾਣ, ਗਰਮੀ ਗੁਰਮੀ ਦਾ, ਸਰਦੀ ਦੀ ਕੋਈ ਪਰਵਾਹ ਨਹੀਂ ਸੀ ਕਰਦੇ।
ਬਹੁਤ ਹੀ ਠੰਡ 'ਚ ਕੋਈ ਅਸਰ ਨਹੀਂ ਤੁਹਾਡੇ ਤੇ ਵੀ, ਤੁਸੀਂ ਤਾਂ ਬਜ਼ੁਰਗ ਹੋ।
ਨਾ, ਨਾ, ਚੜ੍ਹਦੀ ਕਲਾ ਆਪਣਾ। ਹੁਣ ਮੈਂ ਤਕਰੀਬਨ ਇਹ ਗੁਰੂ ਮਹਾਰਾਜ ਨੇ ਭੇਜਿਆ, ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਸਾਡੀ ਫਤਿਹਗੜ੍ਹ ਸਾਹਿਬ ਦੀ ਸਾਨੂੰ ਬਖਸ਼ਿਸ਼ ਹੈ ਵੀ ਸਾਡੇ ਅੰਦਰ ਮਾੜੇ ਲੋਕ ਵੀ ਬਹੁਤ ਹੈ ਮੇਰੇ ਵਰਗੇ, ਚੰਗੇ ਵੀ ਬਹੁਤ ਹੈਗੇ ਆ ਨਾ।
ਜਜ਼ਬਾ ਕਿੱਥੋਂ ਆਉਂਦਾ ਤੁਹਾਡੇ 'ਚ?
ਕਈ ਉਹਨਾਂ ਤੋਂ ਮਹਾਰਾਜ ਆਪ ਸੇਵਾ ਕਰਵਾ ਲੈਂਦੇ ਆ। ਹੁਣ ਮੈਨੂੰ ਉੱਥੋਂ ਬੁਲਾ ਕੇ ਲਿਆਏ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ। ਹਾਂਜੀ, ਉਹ ਜਦੋਂ ਬੁਲਾ ਕੇ ਲਿਆਉਂਦੇ ਆ, ਫਿਰ ਉਹ ਜਿਹੜਾ ਕੰਮ ਕਰਾਉਂਦੇ ਆ, ਕਹਿ ਦਿੰਦੇ ਆ, "ਭਾਈ ਤੁਸੀਂ ਆਹ ਕਰਨਾ ਹੈ," ਉੱਦਾਂ ਤੁਰ ਪਈਦਾ। ਤੇ ਬਾਕੀ ਤਾਂ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਤਾਪੇ। ਸੋ ਉਹਨਾਂ ਦੀ ਅਪਾਰ ਬਖਸ਼ਿਸ਼ ਦੇ ਨਾਲ ਹੀ ਆਪਾਂ ਤੁਰੇ ਤੇ ਫਿਰਦੇ ਹਾਂ, ਜਿਹਦੇ ਨਾਲ ਕਿ ਸਾਨੂੰ ਇਸ ਤਰ੍ਹਾਂ ਦਾ ਜਜ਼ਬਾ ਮਿਲ ਜਾਂਦਾ। ਤੇ ਤਾਂ ਕਰਕੇ ਜਿਹੜੀ ਹੈ ਗੁਰੂ ਸਾਹਿਬ ਦੀ ਬਖਸ਼ਿਸ਼, ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਹੈ ਵੀ ਮੈਂ ਤਾਂ ਕੁਛ ਕਰਨੇ ਆ ਨਾ ਕੀਤਾ ਨਾ ਜਾਤਾ, ਹਰਾਮਖੋਰ ਮੋਹ ਕਿਆ ਮੂੰਹ ਦੇਸਾਂ ਦੁਸ਼ਟ ਚੋਰ, ਅਸੀਂ ਤਾਂ ਮਾੜੇ ਆ। ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਉਹ ਸਾਤੋਂ ਫੇਰ ਸੇਵਾ ਲੈ ਲੈਂਦੇ ਆ।
4 ਸਾਲ ਪਹਿਲਾਂ ਵੀ ਤੁਸੀਂ ਐਵੇਂ ਹੀ ਸਿੰਘੂ ਬਾਰਡਰ ਤੇ ਗਏ ਸੀ ਦਿੱਲੀ, ਤੇ ਅੱਜ ਹੁਣ ਤੁਸੀਂ ਖਨੌਰੀ ਬਾਰਡਰ ਤੇ ਚੱਲੇ ਹੋ।
ਤੇ ਜਾ ਰਹੇ ਆ ਭਾਈ ਜਗਜੀਤ ਸਿੰਘ ਡੱਲੇਵਾਲ, ਜਿਹੜੇ ਕਿ ਏਡੀ ਵੱਡੀ ਕੰਮ ਕੁਰਬਾਨੀ ਕਰ ਰਹੇ ਨੇ, ਉਹ ਕੈਂਸਰ ਦੇ ਮਰੀਜ਼ ਵੀ ਹਨ, 24 ਦਿਨ ਤੋਂ ਬਿਨਾਂ ਕੁਛ ਖਾਧੇ ਬੈਠੇ ਹਨ ਤੇ ਉਹਨਾਂ ਦੇ ਆਪਣਾ ਸਰੀਰ ਵੀ ਉਹਨਾਂ ਨੂੰ ਖਾਣ ਲੱਗ ਗਿਆ। ਸੋ ਇਸ ਵਾਸਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਵਾਸਤੇ ਜਾ ਕੇ ਆਪਣਾ ਹਾਅ ਦਾ ਨਾਅਰਾ ਮਾਰੀਏ, ਕਿਉਂਕਿ ਜਿਹੜਾ ਹਮਿੰਗ ਬਰਡ ਹੁੰਦਾ ਹੈ, ਉਹਦਾ ਕੰਮ ਹੁੰਦਾ ਹੈ, ਉਹਨੇ ਪਾਣੀ ਦਾ ਤੁਪਕਾ ਲੈ ਕੇ ਉਹਨੇ ਪਾਉਣਾ ਹੁੰਦਾ, ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦਾ, ਪਰ ਲੋਕੀ ਉਹਨੂੰ ਮਖੌਲ ਕਰਦੇ ਆ, ਤੂੰ ਤੇਰੇ ਨਾਲ ਕੀ ਬਣ ਜਾਊਗਾ? ਹਮਿੰਗ ਬਰਡ ਨੂੰ ਛੋਟਾ ਜਿਹਾ ਹੁੰਦਾ ਨਾ, ਉਹ ਕਹਿੰਦਾ ਮੈਂ ਮਰ ਵੀ ਜਾਵਾਂਗਾ, ਖਤਮ ਹੋ ਜਾਊਗਾ, ਘੱਟੋ ਘੱਟ ਮੇਰਾ ਨਾਂ ਤਾਂ ਰਹਿ ਜਾਊਗਾ ਵੀ ਆਹ ਇਹ ਹਮਿੰਗ ਬਰਡ ਸੀਗਾ ਜਿਹਨੇ ਟਰਾਈ ਕੀਤੀ ਸੀਗੀ। ਅਸੀਂ ਵੀ ਇਹਨਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਮੰਗਵਾਉਣ ਦੇ ਹੱਕ ਦੇ ਵਿੱਚ ਆ। ਅਸੀਂ ਚਾਹੁੰਦੇ ਹਾਂ ਗੌਰਮੈਂਟ ਜਿਹੜੀ ਹੈ ਸੋਚੇ ਸਮਝੇ, ਸਿੱਖ ਹੈ ਉਹ ਵਿਚਾਰਾ, ਹੈ ਨਾ, ਸਿੱਖਾਂ ਦੀ ਕੋਈ ਲਾਈਫ ਦੀ ਇੱਥੇ ਵੈਲਿਊ ਨਹੀਂ ਹੈਗੀ, ਜਿਵੇਂ ਬਲੈਕ ਲਾਈਫਸ ਮੈਟਰ, ਇਸ ਤੇ ਸਿੱਖ ਲਾਈਫਸ ਮੈਟਰ ਹੈਗੀ ਆ। ਸੋ ਸਾਡੀ ਵੀ ਲਾਈਫ ਦੀ ਕੋਈ ਕਦਰ ਨਹੀਂ ਹੈਗੀ, ਇਸ ਵਾਸਤੇ ਅਸੀਂ ਕੱਪੜਿਆਂ ਤੋਂ ਬਾਹਰ ਹੋ ਗਏ ਆ। ਤੋ ਮਹਾਰਾਜ ਕਿਰਪਾ ਰੱਖੇ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਹਾਂ।
ਬਿਲਕੁਲ, ਬਿਲਕੁਲ ਅਸੀਂ ਇਹ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹਾਂਗੇ। ਇੱਕ ਪਾਸੇ ਤਾਂ ਤੁਸੀਂ ਦੇਖ ਸਕਦੇ ਹੋ ਸਿੰਘੂ ਬਾਰਡਰ, ਆਪਣੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਬੈਠੇ, ਉਹਨਾਂ ਦੀ ਡੈਥ ਵੀ ਹੋ ਸਕਦੀ ਆ।
ਕੁਝ ਵੀ ਹੋ ਸਕਦਾ ਹੈ ਜੀ, ਹਾਂ।
ਪਰ ਤੁਸੀਂ ਇਹ ਮਤਲਬ ਕਿ ਕੀ ਜ਼ਾਹਰ ਕਰਨਾ ਚਾਹੁੰਦੇ ਹੋ ਵੀ ਕੱਪੜੇ ਉਤਾਰ ਕੇ ਜਿਹੜਾ
ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਤੁਸੀਂ ਇਕੱਲੇ ਨਾ ਸਮਝਿਓ ਵੀ ਜਗਜੀਤ ਸਿੰਘ ਡੱਲਾ, ਤੂੰ ਹੈ ਨਹੀਂ ਇਕੱਲਾ। ਹਾਂ, ਤੇਰੇ ਨਾਲ ਵੀ ਅੱਲਾ।
ਬਿਲਕੁਲ, ਕੀ ਬਾਤ ਹੈ। ਦਰਸ਼ਕੋ, ਅਸੀਂ ਖਨੌਰੀ ਬਾਰਡਰ ਤੇ ਜਾ ਰਹੇ ਸੀ ਤੇ ਇਹ ਬਾਪੂ ਜੀ ਸਾਨੂੰ ਰਸਤੇ 'ਚ ਮਿਲੇ। ਸੁਣਨ 'ਚ ਆਇਆ ਅਮਰੀਕਾ ਦੇ ਵਿੱਚ ਰਹਿੰਦੇ ਸੀ, ਅਮਰੀਕਾ ਛੱਡ ਕੇ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਦੇ ਵਿੱਚ ਜਾ ਰਹੇ ਨੇ ਬੁਲਟ ਦੇ ਉੱਪਰ। ਵੇਖੋ।
ਹਾਂ, ਵਾਹਿਗੁਰੂ ਅੱਲਾ, ਤੇਰੇ ਨਾਲ ਵੀ ਵਾਹਿਗੁਰੂ ਅੱਲਾ, ਹੈ ਨਾ।
ਤੁਸੀਂ ਕੱਪੜੇ ਉਤਾਰ ਕੇ ਜਾ ਰਹੇ ਹੋ, ਤੁਹਾਨੂੰ ਵੀ ਕੁਝ ਹੋ ਸਕਦਾ, ਠੰਡ ਲੱਗ ਸਕਦੀ।
ਹੋ ਜਾਵੇ, ਹੋ ਜਾਵੇ। ਦੁਨੀਆ ਕਿੰਨੇ 700 800 ਸਾਡੇ ਜਿਹੜੇ ਕਿਸਾਨ ਸ਼ਹੀਦੀਆਂ ਪਾ ਗਏ ਆ, ਇੱਕ ਗੁਰਜੀਤ ਸਿੰਘ ਹੋਰ ਰੁੜ੍ਹ ਜੂਗਾ, ਕੋਈ ਫਰਕ ਨਹੀਂ ਪੈਂਦਾ। ਇੱਥੇ ਕਿਹੜਾ ਮੇਰੇ ਬਿਨਾਂ ਇੱਥੇ ਪ੍ਰਾਈਮ ਮਿਨਿਸਟਰ ਦਾ ਕੋਈ ਘਰ ਚੱਲਣ ਨਹੀਂ ਲੱਗਿਆ ਇੱਥੇ।
ਤੁਸੀਂ ਅਮਰੀਕਾ ਸੀ, ਖਾਸ ਤੌਰ ਤੇ ਕਿਸਾਨਾਂ ਵਾਸਤੇ ਆਏ ਹੋ। ਲੋਕ ਤਾਂ ਇਹੋ ਜਿਹੀ ਲਾਈਫ ਛੱਡ ਕੇ ਨਹੀਂ ਆਉਂਦੇ ਹੈਗੇ।
ਉਹ ਫਿਰ ਉਹ ਜਜ਼ਬਾ ਖਿੱਚ ਕੇ ਲਿਆਉਂਦਾ। ਇੱਕ ਤਾਂ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ, ਅੱਜ ਦੇ ਦਿਨ ਵਿਛੋੜਾ, ਅੱਜ ਦਾ ਦਿਨ ਉਹਨਾਂ ਦਾ ਇਕੱਠਿਆਂ ਦਾ ਸੀਗਾ, ਅੱਜ ਵਿਛੋੜਾ ਪਿਆ, ਹਨਾ। ਉਹ ਕਿੱਥੇ ਸਰਸਾ ਨਦੀ ਤੋਂ ਵਿਛੜ ਕੇ, ਹਨਾ, ਤੇ ਅੱਗੇ ਸਾਰੇ ਖੇਰੂ ਖੇਰੂ ਹੋਏ, ਪਰਿਵਾਰ ਹੋ ਗਿਆ, ਹਨਾ। ਪਿਤਾ ਵਾਰਿਆ ਪੁੱਤਰ ਚਾਰੇ ਵਾਰੇ, ਸਿੰਘਾ ਤੇਰੀ ਸ਼ਾਨ ਬਦਲੇ। ਸਾਡੀ ਸ਼ਾਨ ਬਦਲੇ ਉਹਨਾਂ ਸਾਰਾ ਪਰਿਵਾਰ ਵਾਰ ਦਿੱਤਾ, ਸਰਬੰਸ ਵਾਰਤਾ, ਪਿਤਾ ਵੀ ਵਾਰ ਤਿਆ, ਮਾਤਾ ਗੁਜਰੀ, ਸਾਰੇ ਮਤਲਬ ਕਿ ਉਹਨਾਂ ਨੇ ਸਾਡੇ ਆਹ ਜਿਹੜੇ ਦੁੱਖ ਭਰੇ ਦਿਨ ਸੀਗੇ ਸਾਨੂੰ, ਅਸੀਂ ਵੀ ਦੇਖਦੇ ਆ ਰਹੇ ਹਾਂ ਨਾ, ਤੇ ਸਾਨੂੰ ਮਹਾਰਾਜ ਜਜ਼ਬਾ ਦੇ ਰਿਹਾ ਬਈ ਤੁਸੀਂ ਭਾਈ ਇਕੱਠੇ ਹੋ ਜਾਓ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਏ। ਸਾਡਾ ਕੰਮ ਇਹ ਨਹੀਂ ਹੈਗਾ ਵੀ ਅਸੀਂ ਜਾ ਕੇ ਅਸੀਂ ਪੋਲਿਟਿਕਸ ਕਰਨੀ ਹੈ। ਸਾਡਾ ਇਹ ਵੀ ਜਿਹੜਾ ਬੰਦਾ ਖੜ੍ਹਿਆ ਹੈ, ਕੌਮ ਦੇ ਵਾਸਤੇ ਖੜ੍ਹ ਰਿਹਾ, ਆਪਣੇ ਕਿਸਾਨਾਂ ਵਾਸਤੇ ਖੜ੍ਹ ਰਿਹਾ, ਆਪਣੀ ਜਾਨ ਤਲੀ ਤੇ ਧਰ ਕੇ ਬੈਠੇ ਆ, ਸਾਡਾ ਵੀ ਫਰਜ਼ ਹੈ ਉਹਦੇ ਵਾਸਤੇ।
ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਖਨੌਰੀ ਚੱਲੇ ਹੋ ਫਿਰ?
ਅੱਜ ਪਤਾ ਨਹੀਂ, ਮੈਂ ਹੁਣ ਫਤਿਹਗੜ੍ਹ ਸਾਹਿਬ ਦੇ ਕੋਲ ਪਿੰਡ ਝਾਂਪਰ ਪੈਂਦਾ, ਉੱਥੋਂ ਚੱਲਿਆ ਸੀਗਾ। ਤਕਰੀਬਨ ਹੋਣਾ 150 ਕਿਲੋਮੀਟਰ ਦੇ ਕਰੀਬ ਆ ਗਿਆ। ਬਾਕੀ
150 ਕਿਲੋਮੀਟਰ ਪੈ ਜਾਂਦਾ ਤੁਹਾਨੂੰ।
ਹਾਂ, ਜ਼ਿਆਦਾ ਹੀ ਪੈ ਜਾਂਦਾ, ਮੈਂ ਧਿਆਨ ਨਹੀਂ ਕੀਤਾ ਹੈਗਾ। ਹਾਂਜੀ, ਹਾਂਜੀ।
ਮੈਂ ਖਿੱਚਦਾ ਹੀ ਆ ਰਿਹਾ, ਪਰ ਰੁਕਿਆ ਨਹੀਂ ਕਿਤੇ। ਆ ਤੁਸੀਂ ਇੱਥੇ ਇੱਕ ਸਟਾਪ ਲਵਾਇਆ।
ਅਰੇ 4 ਸਾਲਾਂ ਦੇ ਵਿੱਚ ਲੋਕ ਤੁਹਾਨੂੰ ਭੁੱਲ ਗਏ, ਕਿਉਂਕਿ ਪਹਿਲਾਂ ਵੀ ਤੁਸੀਂ ਇਸੇ ਤਰ੍ਹਾਂ ਕੀਤਾ ਤੇ ਹੁਣ ਵੀ ਕਰ ਰਹੇ ਹੋ, ਪਰ ਲੋਕਾਂ ਨੇ ਤੁਹਾਨੂੰ ਯਾਦ ਨਹੀਂ ਰੱਖਿਆ।
ਨਹੀਂ, ਲੋਕਾਂ ਦੀ ਜਿਹੜੀ ਯਾਦਾਸ਼ਤ ਬਹੁਤ ਕਮਜ਼ੋਰ ਹੈ, ਤਾਂ ਕਰਕੇ ਮਹਾਰਾਜ ਕਹਿੰਦੇ ਤੂੰ ਹੁਣ ਫੇਰ ਜਾ, ਇਹਨਾਂ ਦੇ ਮੂੰਹ ਤੇ ਇਹਨਾਂ ਨੂੰ ਦੱਸ ਪਈ ਦੇਖੋ ਅਜੇ ਵੀ ਅਸੀਂ ਜਿਉਂਦੇ ਆ, ਜਿਹੜੇ ਵਾਲੇ ਅਸੀਂ ਕੌਮ ਦੇ ਵਾਸਤੇ ਜਨੂੰਨ ਵਾਲੇ ਦੋ ਲੋਕੀ ਆ, ਅੱਜ ਵੀ ਜਿਉਂਦੇ ਬੈਠੇ ਆ। ਦੇਖੋ ਅੱਜ ਵੀ ਜਜ਼ਬਾ ਮਹਾਰਾਜ ਨੇ ਦਿਖਾਇਆ। ਇਹ ਦੱਸ ਅਸੀਂ ਸਾਨੂੰ ਚਾਹੀਦਾ ਐਂਟਰਟੇਨਮੈਂਟ, ਰੀਲਾਂ ਦਿਖਾਈ ਜਾਓ, ਫਾਰ the time being ਇਹ ਖੁਸ਼ ਹੋ ਜਾਂਦੇ ਆ। ਉਹ ਜਿਹਨੇ ਬੰਦੇ ਕੁਰਬਾਨੀ ਕੀਤੀ ਉਹਨੂੰ ਰੋਲ ਦਿੰਦੇ ਆ, ਉਹ ਤੇ ਸਟੈਪ ਰੱਖ ਕੇ ਉੱਪਰ ਚਲੇ ਜਾਂਦੇ ਆ। ਇਹ ਜੇ ਸਾਡੇ ਜਿਹੜੇ ਕੌਮ ਹੈ ਤੇ ਸਾਨੂੰ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਉਹ ਜੇ ਭੁੱਲਦੇ ਉਹ ਭੁੱਲਦੇ, ਉਹਨਾਂ ਦਾ ਕੰਮ ਹੈ ਭੁੱਲਣਾ, ਸਾਡਾ ਕੰਮ ਉਹਨਾਂ ਨੂੰ ਯਾਦ ਕਰਾਉਣਾ।
ਫਿਰ ਵੀ ਚੱਲਦੇ ਰਹੋ। ਯਾਦ ਕਿਆ ਬਾਤ ਹੈ, ਬਹੁਤ ਕੋਈ ਮੋਟਰਸਾਈਕਲ ਹੈ।
ਹੁਣ ਫੇਰ ਉਹੀ ਯਾਦ ਕਰਾਤੇ, ਉਹੀ ਮੋਟਰਸਾਈਕਲ ਆ ਤੇ ਉਹੀ ਸਰੀਰ ਆ, ਮਹਾਰਾਜ ਦੀ ਬਖਸ਼ਿਸ਼ ਹੈ ਨਾ।
ਬਿਲਕੁਲ ਜੀ।
ਤੇ ਸ੍ਰੀ ਸਾਹਿਬ ਮੇਰੀ ਉਹੀ ਆ ਗਤਰਾ।
ਪਿੱਛੇ ਢਿੱਲੇ ਵੀ ਹੋ ਗਏ ਤੁਸੀਂ, ਬਹੁਤ ਢਿੱਲੇ ਹੋ ਗਏ ਸੀ, ਪਰ ਫਿਰ ਵੀ ਤੁਸੀਂ ਬਿਨਾਂ ਕੱਪੜਿਆਂ ਤੋਂ ਨਿਕਲੇ ਹੋ।
ਹਾਂ, ਮਹਾਰਾਜ ਨੇ ਬਖਸ਼ਿਸ਼ ਬਹੁਤ ਬਹੁਤ ਕੁਛ ਮਹਾਰਾਜ ਨੇ ਬਖਸ਼ਿਸ਼ ਕੀਤਾ ਬਹੁਤ। ਅੱਜ ਵੀ ਮੇਰਾ ਭਰਾ ਕਾਫੀ ਬਿਮਾਰ ਸੀਗਾ ਤੇ ਉਹਦਾ 24 ਤਰੀਕ ਨੂੰ ਆਪਰੇਸ਼ਨ ਵੀ ਹੋਣਾ ਉਹਦਾ, ਪਿੱਤਾ ਪੱਟ ਗਿਆ ਸੀਗਾ ਕੁਲਵੰਤ ਸਿੰਘ ਨੰਬਰਦਾਰ ਦਾ, ਤੇ ਉਹ ਆਪਣੀ ਜਗ੍ਹਾ ਹੈਗਾ। ਇਹ ਜਿਹੜੀ ਕੌਮ ਹੈ, ਇਹ ਬੰਦਾ ਜਾ ਰਿਹਾ ਹੁਣ ਇਸ ਟਾਈਮ, ਇਹਦੀ ਸਾਨੂੰ ਪੂਰੀ ਸਪੋਰਟ ਕਰਨੀ ਚਾਹੀਦੀ ਹੈ ਭਾਈ ਜਗਜੀਤ ਸਿੰਘ। ਹਾਂ ਜੀ, ਹਾਂ।
ਸੋ ਇਹੀ ਸੋਚਿਆ ਮਨ 'ਚ ਵੀ ਕਿਤੇ ਅਸੀਂ ਪਿੱਛੇ ਨਾ ਰਹਿ ਜਾਈਏ, ਜਗਜੀਤ ਸਿੰਘ ਡੱਲੇਵਾਲ ਦੀ ਕੁਰਬਾਨੀ ਜਿਹੜੀ ਉਹ ਨਾ ਹੋ ਜਾਵੇ, ਇਸ ਕਰਕੇ ਪਹਿਲਾਂ ਹੀ।
ਹਾਂ ਹਾਂ ਹਾਂ। ਨਹੀਂ, ਉਹ ਕੁਰਬਾਨੀ ਉਹਨਾਂ ਨੂੰ ਮਤਲਬ ਹੌਸਲਾ ਇੰਨਾ ਦੇ ਦੇਣਾ, ਕੁਰਬਾਨੀ ਉਹਨਾਂ ਨੇ ਕਰਨੀ ਨਹੀਂ ਹੈਗੀ। ਹਾਂ, ਕੁਰਬਾਨੀ ਤਾਂ ਤਾਂ ਕਰੂ ਬੰਦਾ, ਇਹਨੂੰ ਪੁੱਛਦਾ ਨਹੀਂ ਆ। ਹੁਣ ਲੋਕੀ ਲੱਗ ਗਏ ਆ, ਹੁਣ ਸੰਗਤ ਆਉਣ ਲੱਗ ਗਈ ਆ ਤੇ ਬੜੀ ਬਖਸ਼ਿਸ਼ ਮਹਾਰਾਜ ਦੇ ਹੋਣੇ ਨੇ ਸਾਰੇ ਚੜ੍ਹਦੀ।
ਅਮਰੀਕਾ ਦੇ ਸਿਟੀਜ਼ਨ ਨੇ, ਅਮਰੀਕਾ ਛੱਡ ਕੇ ਆਏ ਨੇ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਦੇ ਵਿੱਚ। ਕਹਿੰਦੇ ਕਿ ਸ਼ਹੀਦਾਂ ਦੇ ਦਿਨ ਚੱਲਦੇ ਨੇ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਵੀ ਬੁਲਾਇਆ ਸੀ, ਤਾਂ ਸੋਚਿਆ ਕਿ ਜਗਜੀਤ ਸਿੰਘ ਡੱਲੇਵਾਲੇ ਨੂੰ ਵੀ ਸਪੋਰਟ ਦਈਏ, ਉਹਨਾਂ ਨੂੰ ਵੀ ਕਹੀਏ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ, ਹੌਸਲੇ ਬੁਲੰਦ ਰੱਖੋ। ਵੇਖੋ ਇੱਕ ਅਲੱਗ ਤਰੀਕਾ ਬਾਪੂ ਜੀ ਦਾ ਸਪੋਰਟ ਕਰਨ ਦਾ, ਕਿਸਾਨਾਂ ਨੂੰ ਸਪੋਰਟ ਕਰ ਰਹੇ ਨੇ। ਇੱਕ ਇਹੀ ਚਿਹਰਾ ਸੀ ਜਿਹੜਾ ਪਹਿਲਾਂ ਵੀ ਕੱਪੜੇ ਉਤਾਰ ਕੇ ਇਹੀ ਮੋਟਰਸਾਈਕਲ ਤੇ ਐਵੇਂ ਝੰਡਾ ਲਾਇਆ ਕਿ ਅੱਜ ਦਾ ਹੀ ਦਿਨ ਸੀ, 6 ਪੋਹ ਸੀ ਤੇ ਹੁਣ ਵੀ 6 ਪੋਹ ਹੈ ਤੇ ਅੱਜ 20 ਤਰੀਕ ਹੈ ਤੇ ਅੱਜ ਵੀ ਉਹ ਖਨੌਰੀ ਬਾਰਡਰ ਤੇ ਚੱਲੇ ਨੇ, ਕਿਉਂਕਿ ਕਿਸਾਨਾਂ ਨੂੰ ਅੱਗੇ ਤਾਂ ਜਾਣ ਨਹੀਂ ਦਿੱਤਾ, ਉਹ ਖਨੌਰੀ ਤੇ ਸ਼ੰਭੂ ਤੇ ਬੈਠੇ ਨੇ, ਤਾਂ ਉੱਥੇ ਹੀ ਸਪੋਰਟ ਕਰਨ ਲਈ ਗੁਰਜੀਤ ਸਿੰਘ ਝਾਂਪੁਰ ਵੀ ਚੱਲ ਰਹੇ ਨੇ।
ਅੱਜ ਦੇ ਦਿਨ, ਅੱਜ ਦਾ ਹੀ ਦਿਨ ਸੀਗਾ।
ਗੱਲਬਾਤ ਤਾਂ ਕੀਤੀ ਆ, ਹੁਣ ਕਿਵੇਂ ਪਹੁੰਚਦੇ ਆ ਇਹ ਵੀ ਜ਼ਰੂਰ ਦਿਖਾਵਾਂਗੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪਤਾ ਲੱਗ ਸਕੇ ਨੌਜਵਾਨ ਜਿਹੜੇ ਗੋਟੀਆਂ ਪਾ ਕੇ ਜਾਂਦੇ ਨੇ, ਪਰ ਬਾਪੂ ਇਹੋ ਜਿਹੇ ਵੀ ਨੇ ਜਿਹੜੇ ਦੂਜਿਆਂ 'ਚ ਵੀ ਹੌਸਲਾ ਭਰ ਦਿੰਦੇ ਨੇ। ਸੋ ਜੁੜੇ ਰਹੋ ਸਾਡੇ ਪੇਜ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।